ਵੀ ਮੱਥੇ ਤੇ ਹੱਥ ਲਾਓ, ਫਾਇਰ, ਬੰਦਾ ਭੁੰਜੇ ਡਿੱਗਦਾ ਏ, ਤੜਫਦਾ ਏ, ਭੁੜਕਦਾ ਏ ਵੀ ਪਤਾ ਨਹੀਂ ਕਿਹੜੀ ਗੋਲੀ ਵੱਜ ਗਈ ਏ। ਹਸਪੀਟਲਾਂ ਦੇ ਵਿੱਚ ਡਾਕਟਰ ਨਾ ਲਾਓ। ਜਿਹੜੇ ਫਾਇਰ ਕਹਿਣ ਵਾਲੇ ਆ, ਕੈਂਸਰ ਦੂਰ ਕਰਨ ਵਾਲੇ, ਰੋਗ ਦੂਰ ਕਰਨ ਵਾਲੇ ਜਿਹੜੇ ਪਾਸਟਰ ਆ ਨਾ, ਇਹਨਾਂ ਨੂੰ ਜਾ ਕੇ ਹਸਪਤਾਲਾਂ ਦੇ ਬਾਹਰ ਖੜੇ ਕਰ ਦਿਓ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਧਰਤੀ ਤੇ ਈਸਾਈਅਤ ਦਾ ਜਿਹੜਾ ਪਖੰਡ ਚੱਲਿਆ ਪਿਛਲੇ ਲੰਮੇ ਸਮੇਂ ਤੋਂ, ਪੰਜਾਬ ਦੇ ਵਿੱਚ ਹੀ ਕਿਉਂ ਆ ਕੇ ਪਖੰਡ ਕਰਦੇ ਆ? ਵੇਖੋ, ਈਸਾਈ ਧਰਮ ਕੈਨੇਡਾ ਦੇ ਵਿੱਚ ਵੀ ਹੈ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਵੱਡੇ ਵੱਡੇ ਦੇਸ਼ਾਂ ਦੇ ਵਿੱਚ ਈਸਾਈ ਧਰਮ ਹੈ, ਪਰ ਉੱਥੇ ਕਦੀ ਇਦਾਂ ਦੇ ਪਖੰਡ ਵੇਖੇ ਆ? ਵੀ ਮੱਥੇ ਤੇ ਹੱਥ ਲਾਓ, ਫਾਇਰ, ਬੰਦਾ ਭੁੰਜੇ ਡਿੱਗਦਾ ਏ, ਤੜਫਦਾ ਏ, ਭੁੜਕਦਾ ਏ ਵੀ ਪਤਾ ਨਹੀਂ ਕਿਹੜੀ ਗੋਲੀ ਵੱਜ ਗਈ ਏ, ਪਤਾ ਨਹੀਂ ਉਹਦੇ ਸਿਰ ਦੇ ਵਿੱਚ ਕੀ ਮਾਰ ਦਿੱਤਾ ਵੀ ਇਦਾਂ ਬੰਦੇ ਕਰਨ ਲੱਗ ਪੈਂਦੇ ਆ। ਇਹ ਕੇਵਲ ਇੱਕ ਪਖੰਡ ਹੈ। ਕੇਵਲ ਪਲੈਨਿੰਗ ਦੇ ਨਾਲ ਬੰਦੇ ਲਿਆਂਦੇ ਜਾਂਦੇ ਆ, ਕੁਰਸੀਆਂ ਤੋਂ ਉਠਾਏ ਜਾਂਦੇ ਆ, ਪਲੈਨਿੰਗ ਦੇ ਨਾਲ ਉਹਨਾਂ ਨੂੰ ਉੱਥੇ ਲਿਆ ਕੇ ਬਿਠਾ ਕੇ ਉਠਾ ਦਿੰਦੇ ਆ ਵੀ ਆਹ ਬੰਦਾ ਵੇਖੋ ਤੁਰਨਾ ਸ਼ੁਰੂ ਹੋ ਗਿਆ। ਇਹਨਾਂ ਪਖੰਡਾਂ ਤੋਂ ਪਿਆਰਿਓ ਬਚੋ। ਪੰਜਾਬ ਦੀ ਧਰਤੀ ਤੇ ਸਿੱਖ ਦਾ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਹੈ, ਕਿਸੇ ਧਰਮ ਦੇ ਨਾਲ ਵੈਰ ਵਿਰੋਧ ਨਹੀਂ ਹੈ। ਸਾਡਾ ਵਿਰੋਧ ਕੇਵਲ ਪਖੰਡ ਦੇ ਨਾਲ ਹੈ। ਪਖੰਡ ਚਾਹੇ ਸਿੱਖ ਧਰਮ ਦੇ ਵਿੱਚ ਹੋਵੇ, ਚਾਹੇ ਹਿੰਦੂ ਧਰਮ ਦੇ ਵਿੱਚ ਹੋਵੇ, ਚਾਹੇ ਈਸਾਈ ਧਰਮ ਦੇ ਵਿੱਚ ਹੋਵੇ, ਚਾਹੇ ਇਸਲਾਮ ਧਰਮ ਦੇ ਵਿੱਚ ਹੋਵੇ, ਸਿੱਖ ਦਾ ਵਿਰੋਧ ਜੇਕਰ ਰਿਹਾ ਤੇ ਉਹ ਪਖੰਡ ਦੇ ਨਾਲ ਰਿਹਾ ਤੇ ਰਵੇਗਾ ਵੀ ਜ਼ਰੂਰ।